bollywood ਅਖਬਾਰ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਸ਼ਵੇਤਾ ਰਾਣਾ। ਅੱਜ ਦੇ ਇਸ ਬੁਲੇਟਿਨ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਖਾਨ ਸਾਹਿਬ ਦੀ। ਹਾਲਾਂਕਿ ਖਾਨ ਸਾਹਿਬ ਦੇ ਮਾਤਾ ਅਤੇ ਪਿਤਾ ਦੋਵਾਂ ਦਾ ਕੁਝ ਹੀ ਦਿਨਾਂ ਦੇ ਅੰਤਰ ਦੇ ਵਿੱਚ ਦੇਹਾਂਤ ਹੋਇਆ ਸੀ ਤੇ ਉਸ ਤੋਂ ਬਾਅਦ ਅੱਜ ਉਹਨਾਂ ਦੇ ਦੇਹਾਂਤ ਦੇ ਮਗਰੋਂ ਖਾਨ ਸਾਹਿਬ ਨੇ ਪਹਿਲੀ ਯਾਦ ਕਹਿ ਸਕਦੇ ਹਾਂ ਕਿ ਆਪਣੇ ਮਾਤਾ ਅਤੇ ਪਿਤਾ ਦੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ। ਸੋ ਬਹੁਤ ਭਾਵੁਕ ਮਨ ਦੇ ਨਾਲ ਖਾਨ ਸਾਹਿਬ ਨੇ ਇਸ ਵੀਡੀਓ ਦੇ ਵਿੱਚ ਆਪਣੀਆਂ ਭਾਵਨਾਵਾਂ ਉਜਾਗਰ ਕੀਤੀਆਂ ਨੇ। ਉਹਨਾਂ ਨੇ ਇਸ ਵੀਡੀਓ ਦੇ ਨਾਲ ਜ਼ਿਕਰ ਕੀਤਾ ਹੈ ਕਿ ਮੇਰੇ ਭੋਲੇ ਮਾਂ-ਬਾਪ, ਜਿਨ੍ਹਾਂ ਨੂੰ ਮੈਂ ਹਮੇਸ਼ਾ ਆਪਣੀਆਂ ਯਾਦਾਂ ਦੇ ਵਿੱਚ ਤਾਜ਼ਾ ਰੱਖਾਂਗਾ। ਉਹਨਾਂ ਨੇ ਖੂਬਸੂਰਤ ਵੀਡੀਓ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਖਾਨ ਸਾਹਿਬ ਦੀ ਮਾਤਾ ਜਿਹੜੇ ਨੇ ਉਹ ਨਮਾਜ਼ ਪੜ੍ਹਦੇ ਹੋਏ ਨਜ਼ਰ ਆ ਰਹੇ ਨੇ, ਦੁਆ ਕਰਦੇ ਹੋਏ ਵਿਖਾਈ ਦੇ ਰਹੇ ਨੇ ਤੇ ਦੂਜੇ ਪਾਸੇ ਖਾਨ ਸਾਹਿਬ ਜਿਹੜੇ ਆਫ ਕੈਮਰਾ ਨੇ ਤੇ ਉੱਥੇ ਹੀ ਇਸ ਵੀਡੀਓ ਦੇ ਵਿੱਚ ਇੱਕ ਝਲਕ ਜਿਹੜੀ ਹੈ ਉਹ ਖਾਨ ਸਾਹਿਬ ਦੇ ਪਿਤਾ ਦੀ ਵੀ ਦਿਖਾਈ ਦੇ ਰਹੀ ਹੈ। ਹਾਲਾਂਕਿ ਪਿਤਾ ਅਤੇ ਪੁੱਤ ਦੋਵੇਂ ਜਣੇ ਆਪਣੀ ਮਾਂ ਨੂੰ ਕਹਿ ਸਕਦੇ ਹਾਂ ਕਿ ਪਿਤਾ ਆਪਣੀ ਪਤਨੀ ਨੂੰ ਅਤੇ ਖਾਨ ਸਾਹਿਬ ਆਪਣੀ ਮਾਂ ਨੂੰ ਇਹ ਪੁੱਛਦੇ ਹੋਏ ਨਜ਼ਰ ਆ ਰਹੇ ਨੇ ਕਿ ਇਸ ਨਮਾਜ਼ ਦੇ ਵਿੱਚ ਉਸ ਦੀ ਮਾਂ ਨੇ ਕਿਸ ਦੇ ਲਈ ਦੁਆ ਕੀਤੀ ਹੈ, ਕੀ ਅਰਦਾਸ ਕੀਤੀ ਹੈ। ਤੇ ਜਦੋਂ ਹਸਮੁਖ ਜਿਹੇ ਚਿਹਰੇ ਨਾਲ ਉਸ ਦੀ ਮਾਤਾ ਜਿਹੜੀ ਹੈ ਇਸ ਚੀਜ਼ ਦਾ ਜ਼ਿਕਰ ਕਰਦੀ ਹੈ ਕਿ ਉਸਨੇ ਇਸ ਚੀਜ਼ ਦੀ ਦੁਆ ਕੀਤੀ ਹੈ ਕਿ ਹਰ ਕੋਈ ਸਲਾਮਤ ਰਵੇ, ਉਸਦਾ ਚਾਹੇ ਪੁੱਤ ਹੈ, ਉਸਦਾ ਚਾਹੇ ਪਿਤਾ ਹੈ ਜਾਂ ਫਿਰ ਕੋਈ ਵੀ ਇਸ ਦੁਨੀਆ ਦੇ ਵਿੱਚ ਜਿਹੜੇ ਨੇ ਉਹ ਰੱਬ ਦਾ ਭਾਣਾ ਜਿਹੜਾ ਕਹਿ ਸਕਦੇ ਹਾਂ ਕਿ ਬਖਸ਼ ਰਹੇ ਨੇ ਜਾਂ ਜੋ ਸਮਾਂ ਉਹ ਬਤੀਤ ਕਰ ਰਹੇ ਨੇ, ਹਰ ਕਿਸੇ ਦਾ ਸਮਾਂ ਜਿਹੜਾ ਖੂਬਸੂਰਤ ਲੰਘੇ। ਸੋ ਬਹੁਤ ਹਸਮੁਖ ਜਿਹੇ ਚਿਹਰੇ ਨਾਲ, ਬਹੁਤ ਭੋਲੇ ਜਿਹੇ ਚਿਹਰੇ ਦੇ ਨਾਲ ਜਦੋਂ ਇਸ ਚੀਜ਼ ਜਦੋਂ ਕਹਿ ਸਕਦੇ ਹਾਂ ਇਹ ਵੀਡੀਓ ਜਦੋਂ ਸਾਰਿਆਂ ਦੇ ਵੱਲ ਜਾਂਦੀ ਹੈ ਤਾਂ ਭਾਵੁਕ ਜਿਹੜਾ ਹੈ ਉਹ ਮਨ ਜਿਹੜਾ ਜ਼ਰੂਰ ਹੁੰਦਾ ਹੈ। ਤਾਂ ਇਹ ਬਹੁਤ ਸੋਹਣੀ ਵੀਡੀਓ ਖਾਨ ਸਾਹਿਬ ਨੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਮੈਂ ਹਮੇਸ਼ਾ ਆਪਣੇ ਮਾਂ-ਬਾਪ ਨੂੰ ਆਪਣੇ ਵਿੱਚ ਜ਼ਿੰਦਾ ਰੱਖਾਂਗਾ, ਆਪਣੀਆਂ ਯਾਦਾਂ ਦੇ ਵਿੱਚ ਹਮੇਸ਼ਾ ਤਰੋ ਤਾਜ਼ਾ ਰੱਖਾਂਗਾ।
ਕੀ ਕੀ ਕੀਤਾ ਹੁਣ ਹੁਣ ਦੱਸ ਹੁਣ ਹੁਣ।
ਮੂੰਹ ਤੇ ਹੱਥ ਵੀ ਫੇਰੋ ਹੁਣ, ਮੂੰਹ ਤੇ ਹੱਥ ਫੇਰ ਲੋ, ਮੂੰਹ ਤੇ ਹੱਥ ਇੱਦਾਂ ਤੇ ਫੇਰ ਲੋ, ਦੋਨੇ ਦੋਨੇ ਇਦਾਂ ਨਹੀਂ, ਦੋਨੇ ਇਦਾਂ।
ਹਾਂ ਉਹ, ਹਾਂ।
ਹਾਂ।
ਕੀ
ਕੀ ਕਰਾਂ?
ਮੈਂ ਕੀ ਪੜਿਆ ਤੈਂ, ਉਹ ਦੱਸ ਹੁਣ, ਫੇਰ ਸਾਨੂੰ ਪਤਾ ਲੱਗੂ ਵੀ ਤੂੰ ਕਿਹੜੀ ਦੁਆ ਮੰਗੀ ਆ, ਕਿਹੜਾ ਤੂੰ ਕੀਤਾ ਆ।
ਮੈਂ ਜਿਹੜੇ ਆਪਣੀ ਮਰਜ਼ੀ ਹੈ ਕਰੀ ਕਰੀ ਜਾਵਾਂ।
ਅੱਛਾ, ਮੇਰੇ ਵਾਸਤੇ ਕੀ ਦੁਆ ਮੰਗੀ ਤੀ? ਹੈ ਹੈ
ਰਹਿਮਤਾਂ ਲਈ ਮੰਗਦੀ ਹਾਂ ਦੁਆ।
ਹੈ?
ਰਹਿਮਤਾਂ ਤੇਰੀਆਂ ਲਈ ਮੰਗਦੀ ਹਾਂ ਦੁਆ।
ਅੱਛਾ, ਹੋਰ?
ਹਾਂ, ਤੰਦਰੁਸਤੀ ਦੇਈਂ,
ਹਾਂ, ਹੋਰ?
ਜ਼ਿਆਦਾ ਰਿਜ਼ਕ ਦੇਈਂ, ਜ਼ਿਆਦਾ ਰਿਜ਼ਕ ਦੇਈਂ।
ਹੈ? ਅੱਛਾ ਅੱਛਾ, ਠੀਕ ਹੈ। ਹੋਰ? ਹੈ?
ਮੈਂ ਮੈਂ ਉੱਥੇ ਸੀਗਾ ਜਦੋਂ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਦੇ ਕੋਲ ਹੁਣ ਫਾਈਨਲੀ Karan Aujla ਪਹੁੰਚ ਚੁੱਕੇ ਨੇ। Karan Aujla ਜਿਹੜੇ ਨੇ ਉਹ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹਾ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲਿੱਤਾ। ਹਾਲਾਂਕਿ ਉਸ ਸਮੇਂ ਦੌਰਾਨ ਤਾਂ ਹਰ ਕੋਈ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚਿਆ, ਪਰ ਹੁਣ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਉਹਨਾਂ ਲੋਕਾਂ ਨੂੰ ਇਸ ਚੀਜ਼ ਦੀ ਕਮੀ ਮਹਿਸੂਸ ਹੋ ਰਹੀ ਹੈ ਕਿ ਮੁੜ ਵਸੇਬੇ ਵਾਸਤੇ ਕੋਈ ਪਹੁੰਚ ਨਹੀਂ ਕਰ ਰਿਹਾ। ਸੋ ਖਾਸੀ ਪਹੁੰਚ ਜਿਹੜੀ ਹੈ Karan Aujla ਦੇ ਵੱਲੋਂ ਹੁਣ ਕੀਤੀ ਗਈ ਹੈ ਤੇ ਇਸ ਦੌਰਾਨ Karan Aujla ਨੇ ਜ਼ਿਕਰ ਕੀਤਾ ਹੈ ਕਿ ਗੱਡੀਆਂ ਕੋਠੀਆਂ ਲੈਣੀਆਂ ਤਾਂ ਬਹੁਤ ਸੌਖੀਆਂ ਨੇ, ਪਰ ਮੁੜ ਕੇ ਮੁੜ ਵਸੇਬਾ ਕਰਾਉਣਾ ਬਹੁਤ ਔਖਾ ਹੈ। ਹਾਲਾਂਕਿ ਉਸ ਸਮੇਂ ਜਦੋਂ ਪਾਣੀ ਚੜ੍ਹਿਆ ਸੀ ਤਾਂ ਹਰ ਕੋਈ ਇੱਥੇ ਪਹੁੰਚਿਆ, ਹਰ ਕਿਸੇ ਨੇ ਰਾਸ਼ਨ ਦੀ ਸੇਵਾ ਕੀਤੀ, ਜਿਸ ਦੇ ਕੋਲੋਂ ਜਿੰਨਾ ਸਰਦਾ ਬਣਦਾ ਸੀ ਸਾਰਿਆਂ ਨੇ ਯੋਗਦਾਨ ਪਾਇਆ, ਪਰ ਅੱਜ ਇੱਥੇ ਬਹੁਤ ਲੋੜ ਹੈ ਤੁਹਾਡੇ ਪਹੁੰਚਣ ਦੀ। ਹਾਲਾਂਕਿ ਪਹਿਲਾਂ ਬਹੁਤ ਵਾਅਦੇ ਕੀਤੇ ਗਏ, ਲੱਖਾਂ ਵਾਅਦੇ, ਲੱਖਾਂ ਰੁਪਏ ਜਿਹੜੇ ਦਾਨ ਕੀਤੇ ਗਏ, ਪਰ ਹੁਣ ਅਸਲੀ ਲੋੜ ਹੁਣ ਹੈ ਕਿ ਤੁਸੀਂ ਇੱਥੇ ਪਹੁੰਚ ਕਰੋ, ਤੁਸੀਂ ਇਹਨਾਂ ਇਲਾਕਿਆਂ ਦਾ ਜਾਇਜ਼ਾ ਲਓ ਤੇ ਇਹ ਜਾਣਨ ਦੀ ਕੋਸ਼ਿਸ਼ ਕਰੋ ਕਿ ਕਿਸ ਘਰ ਨੂੰ ਤੇ ਕਿਸ ਇਲਾਕੇ ਨੂੰ ਕਿਸ ਚੀਜ਼ ਦੀ ਲੋੜ ਹੈ। ਹਾਲਾਂਕਿ Karan Aujla ਜਿਹੜੇ ਨੇ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਹੁੰਚੇ, ਉਹਨਾਂ ਨੇ ਇਹ ਸਾਰਾ ਜਾਇਜ਼ਾ ਲਿਆ ਇਹਨਾਂ ਹਾਲਾਤਾਂ ਦਾ ਤੇ ਇਸ ਦੌਰਾਨ ਕੀ ਕੁਝ ਕਹਿੰਦੇ ਹੋਏ Karan Aujla ਨਜ਼ਰ ਆਏ ਨੇ, ਆਓ ਸੁਣ ਲੈਂਦੇ ਹਾਂ।
ਉਹਨਾਂ ਅੱਜ ਮੈਂ ਇੱਥੇ ਆਇਆ ਜੀ ਫਾਜ਼ਿਲਕਾ ਦੇ। ਆਪਾਂ ਕਿਹੜੇ ਪਿੰਡ 'ਚ ਬੈਠੇ ਹਾਂ ਬਾਈ? ਓਕੇ, ਰੇਤੇ ਵਾਲੀ ਪਿੰਡ 'ਚ ਬੈਠੇ ਹਾਂ ਤੇ ਅਸੀਂ ਭੈਣ ਉਹਨਾਂ ਦਾ ਘਰ ਵਿਜ਼ਿਟ ਕੀਤਾ।
ਰੇਤੇ ਵਾਲੀ ਭੈਣੀ।
ਮਤਲਬ ਇਦਾਂ ਦੀਆਂ ਕਿੰਨੀ ਫੈਮਲੀਆਂ ਨੇ ਜਿਹੜੀਆਂ ਅਫੈਕਟਡ ਨੇ, ਤੇ ਮੈਂ ਵੀ ਕੈਨੇਡਾ ਕਿੰਨਾ ਚਿਰ ਰਿਹਾ ਬਾਈ, ਮੈਨੂੰ ਪਤਾ ਆਪਣੇ ਬੰਦੇ ਨੇ ਉੱਥੇ ਕਿੰਨਾ ਨਾਮ ਕੀਤਾ। ਮੈਂ ਤਾਂ ਇਹੀ ਕਹੂੰਗਾ ਵੀ ਜਿੰਨੀ ਜਮ੍ਹਾਂ ਪੂੰਜੀ ਆਪਾਂ ਹੁਣ ਤੱਕ ਕਮਾਈ ਹੈ ਨਾ, ਹੁਣੀ ਟਾਈਮ ਉਹਨੂੰ ਕਿਸੇ ਪਾਸੇ ਚੰਗੇ ਪਾਸੇ ਲਾਉਣ ਦਾ, ਕਿਉਂ ਗੱਡੀਆਂ ਕੋਠੀਆਂ ਕਾਰਾਂ ਇਹ ਤਾਂ ਆਉਂਦੀਆਂ ਰਹਿਣੀਆਂ ਬਾਈ, ਹਨਾ। ਜੇ ਕਿਸੇ ਪਰਿਵਾਰ ਦੀ ਹੈਲਪ ਹੋ ਜੂ, ਕਿਸੇ ਜਵਾਕ ਦੀ ਪੜ੍ਹਾਈ ਪੂਰੀ ਹੋ ਜੂ, ਹਨਾ, ਕਿਸੇ ਦਾ ਘਰ ਪੈ ਜੂ, ਇਹ ਤੋਂ ਵਧੀਆ ਗੱਲ ਤਾਂ ਕੋਈ ਨਹੀਂ ਹੈਗੀ। ਬਾਕੀ ਅਸੀਂ ਵੀ ਆਪਣੇ ਨਿੱਜੀ ਤੌਰ ਤੇ ਜਿੰਨੇ ਜੋਗੇ ਹੈਗੇ ਹਾਂ ਲੱਗੇ ਹੋਏ ਹਾਂ, ਪਰ ਜਿੰਨੇ ਵੀ ਐਨ ਆਰ I ਵੀਰ ਜੇ ਸੁਣਦੇ ਹੋ ਤਾਂ ਪਲੀਜ਼ ਇੱਧਰ ਥੋੜ੍ਹੀ ਜਿਹੀ ਨਿਗਾਹ ਮਾਰੋ, ਕਿਉਂ ਪਹਿਲਾਂ ਪਹਿਲਾਂ ਆ ਕੇ ਜਿਹੜੀ ਵੇਵ ਉਹ ਚਲੀ ਗਈ ਤੇ ਹੁਣ ਅਸਲੀ ਲੋੜ ਹੈ। ਤੇ ਵੀ ਇਹ ਮੁੱਕਿਆ ਨਹੀਂ ਹੈਗਾ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇੱਥੇ ਹਲੇ ਵੀ ਕੰਮ ਚੱਲੀ ਜਾਂਦਾ ਬਾਈ, ਹਲੇ ਵੀ ਬਹੁਤ ਫੈਮਲੀਜ਼ ਜਿਹੜੀਆਂ ਅਫੈਕਟਡ ਨੇ।
Nav Bajwa, Dev Kharoud, Neeru Bajwa starrer Punjabi film Madhaniyan ਇਕੱਤੀ ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਹਾਲਾਂਕਿ ਇਸ ਤੋਂ ਪਹਿਲਾਂ ਫਿਲਮ ਦਾ ਇੱਕ ਟ੍ਰੇਲਰ ਲਾਂਚ ਇਵੈਂਟ ਰੱਖਿਆ ਗਿਆ, ਜਿਸ ਦੇ ਵਿੱਚ ਆਲਮੋਸਟ ਪੰਜਾਬੀ ਇੰਡਸਟਰੀ ਪਹੁੰਚੀ, ਕਿਉਂਕਿ ਇਸ ਫਿਲਮ ਦੇ ਵਿੱਚ ਅੱਧੀ ਤੋਂ ਜ਼ਿਆਦਾ ਪੰਜਾਬੀ ਇੰਡਸਟਰੀ ਜਿਹੜੀ ਹੈ ਉਹ ਐਕਟਿੰਗ ਕਰਦੀ ਹੋਈ ਨਜ਼ਰ ਆ ਰਹੀ ਹੈ, ਜੋ ਇਸ ਫਿਲਮ ਦੇ ਨਾਲ ਜੁੜੀ ਹੋਈ ਹੈ। ਚਾਹੇ ਉਹ ਮਿਊਜ਼ਿਕ ਪ੍ਰੋਡਿਊਸਰਸ ਦਾ ਜ਼ਿਕਰ ਕਰ ਲਈਏ, ਚਾਹੇ ਉਹ ਐਕਟਰਸ ਦਾ ਜ਼ਿਕਰ ਕਰ ਲਈਏ, ਸਿੰਗਰਸ ਦਾ ਜ਼ਿਕਰ ਕਰ ਲਈਏ, ਹਰ ਕੋਈ ਇਸ ਫਿਲਮ ਦੇ ਨਾਲ ਜੁੜਿਆ ਹੋਇਆ ਜ਼ਰੂਰ ਹੈ। ਸੋ ਬਹੁਤ ਵੱਡੇ ਬਜਟ ਦੀ ਕਹਿ ਸਕਦੇ ਹਾਂ ਕਿ ਇਹ ਫਿਲਮ ਜਿਹੜੀ ਹੈ ਇਕੱਤੀ ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ ਤੇ ਇਸ ਦੌਰਾਨ ਇਸ ਫਿਲਮ ਦੇ ਵਿੱਚ ਨਵ ਬਾਜਵਾ ਨੀਰੂ ਬਾਜਵਾ ਦੇ ਭਰਾ ਬਣੇ ਹੋਏ ਨੇ ਤੇ Dev Kharoud ਜਿਹੜੇ ਨੇ ਉਹ ਉਹਨਾਂ ਦੇ ਕਹਿ ਸਕਦੇ ਆ ਕਿ ਆਸ਼ਿਕ ਬਣੇ ਹੋਏ ਨੇ। ਸੋ ਦੇਖਣਾ ਇਹ ਹੋਵੇਗਾ ਕਿ ਇਸ ਫਿਲਮ ਦੇ ਵਿੱਚ ਕੀ Dev Kharoud ਨੀਰੂ ਬਾਜਵਾ ਨੂੰ ਆਪਣੀ ਪਤਨੀ ਬਣਾਉਣ ਦੇ ਵਿੱਚ ਸਕਸੈਸ ਹੁੰਦੇ ਨੇ, ਸਫਲ ਹੁੰਦੇ ਨੇ ਜਾਂ ਫਿਰ ਨਹੀਂ। ਸੋ ਇਸ ਦੌਰਾਨ Dev Kharoud ਨੇ ਆਪਣਾ ਐਕਸਪੀਰੀਅੰਸ ਸਾਂਝਾ ਕੀਤਾ ਹੈ ਕਿ ਜਦੋਂ ਉਹ ਪਹਿਲੀ ਵਾਰ ਨੀਰੂ ਬਾਜਵਾ ਦੇ ਨਾਲ ਰੋਮਾਂਸ ਕਰਦੇ ਨਜ਼ਰ ਆਏ ਸੀ ਤਾਂ ਕਿਸ ਤਰੀਕੇ ਦਾ Dev Kharoud ਦਾ ਐਕਸਪੀਰੀਅੰਸ ਸੀ। ਹਾਲਾਂਕਿ ਇਸ ਦੌਰਾਨ ਉਹਨਾਂ ਨੇ ਇਹ ਕਿਹਾ ਹੈ ਕਿ ਜਦੋਂ ਉਹਨਾਂ ਨੇ ਨੀਰੂ ਬਾਜਵਾ ਨੂੰ ਟੱਚ ਵੀ ਕਰਨਾ ਸੀ ਤਾਂ ਇਸ ਦੌਰਾਨ ਕਿਸ ਤਰ੍ਹਾਂ ਦੀ ਝਿਜਕ Dev Kharoud ਨੂੰ ਮਹਿਸੂਸ ਹੋਈ ਸੀ।
ਰੋਮਾਂਸ ਦੀ ਗੱਲ ਹੈ, Neeru Ji ਅੱਗੇ ਹੁਣ ਰੋਮਾਂਸ ਆਪਣੇ ਆਪ ਨਿਕਲ ਜਾਂਦਾ। ਸੋ ਇੰਨੇ ਕਮਾਲ ਦੇ ਐਕਟਰਸ ਨੇ। ਸੋ ਜੋ ਤੁਹਾਡੇ ਅੱਗੇ ਕਹਿੰਦੇ ਕੋਈ ਵਧੀਆ ਐਕਟਰ ਹੋਵੇ ਤਾਂ ਤੁਹਾਡੀ ਪਰਫਾਰਮੈਂਸ 'ਚ ਹੋਰ ਨਿਖਾਰ ਆ ਜਾਂਦਾ। ਸੋ ਇਹਨਾਂ ਦੇ ਜੋ ਐਕਸਪ੍ਰੈਸ਼ਨਸ ਆਉਂਦੇ ਸੀਗੇ ਜਾਂ ਉਹ ਲੱਗਦਾ ਸੀ ਜਾਂ ਮੈਨੂੰ ਮੈਨੂੰ ਥੋੜ੍ਹੀ ਝਿਜਕ ਹੁੰਦੀ ਸੀ ਮੈਂ ਇਹਨਾਂ ਨੂੰ ਟੱਚ ਕਰਾਂ ਜਾਂ ਨਾ ਕਰਾਂ। ਸੋ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਹਿਯੋਗ ਦਿੱਤਾ ਔਰ ਜੋ ਪਰਫਾਰਮੈਂਸ ਦੇਖ ਰਹੇ ਹੋ ਉਹਦੇ ਵਿੱਚ ਡਾਇਰੈਕਟਰ ਨੇ ਬਹੁਤ ਸੋਹਣਾ ਫਿਲਮਾਇਆ ਸਾਨੂੰ। ਤੇ ਬਾਕੀ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਸਾਰਿਆਂ ਨੂੰ ਕਿ ਅੱਜ ਜੋ ਪੰਜਾਬੀ ਸਿਨੇਮੇ ਦਾ ਦੌਰ ਚੱਲ ਰਿਹਾ, ਕਿਤੇ ਨਾ ਕਿਤੇ ਥੋੜ੍ਹਾ ਜਿਹਾ ਡਾਵਾਂਡੋਲ ਹੈ। ਸੋ ਵੱਧ ਤੋਂ ਵੱਧ ਸਪੋਰਟ ਕਰਿਓ, ਚੰਗਾ ਸਿਨੇਮਾ ਹੈ ਜੀ। ਤੁਸੀਂ ਸਪੋਰਟ ਕਰੋਗੇ, ਸਾਰੇ ਜਾਣੇ ਵਧੀਆ ਲਿਖੋਗੇ। ਫਿਲਮ ਦੇਖ ਕੇ ਮੈਨੂੰ ਪੂਰੀ ਉਮੀਦ ਹੈ ਕਿ ਫਿਲਮ ਨੂੰ ਕੋਈ ਵੀ ਬੰਦਾ ਕਹਿ ਨਹੀਂ ਸਕੂਗਾ, ਕਿੰਤੂ ਪਰੰਤੂ ਨਹੀਂ ਕਰ ਸਕੂਗਾ। ਵੱਧ ਤੋਂ ਵੱਧ ਲਿਖਿਓ ਤਾਂ ਜੋ ਚੰਗਾ ਸਿਨੇਮਾ ਬਣੇ ਜੀ। ਤੁਹਾਡੇ ਸਹਿਯੋਗ ਦੀ ਆਲਵੇਜ਼ ਤੁਸੀਂ ਕੀਤਾ ਵੀ ਹੈ ਤੇ ਲੋੜ ਵੀ ਹੈ। Thank you very much. Thank you ਜੀ Neeru Ji.
<laughs> ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। um ਐਕਚੁਅਲੀ ਮੈਂ ਘੁੱਗੀ ਬਾਜੀ ਦੇ ਸਾਹਮਣੇ ਬਹੁਤ ਨਰਵਸ ਹੋ ਜਾਂਦੀ ਆ। I he knows this. <laughs> So um, ਇਹਨਾਂ ਨੂੰ ਮੈਂ ਬਹੁਤ ਜ਼ਿਆਦਾ ਰਿਸਪੈਕਟ ਕਰਦੀ ਹਾਂ and you know that, and I look up to you so much, so thank you for your kind words. ਬਾਕੀ um producer Sahib, thank you so much.
ਤੇ ਉੱਥੇ ਹੀ ਬੀਤੇ ਕੁਝ ਦਿਨ ਪਹਿਲਾਂ ਗੁਲਾਬ ਸਿੱਧੂ ਦਾ ਇੱਕ ਗੀਤ ਰਿਲੀਜ਼ ਹੋਇਆ ਸੀ ਤੇ ਇਸ ਗੀਤ ਦੇ ਵਿੱਚ ਇੱਕ ਲਾਈਨ ਸੀ ਜਿਸ ਦੇ ਵਿੱਚ ਗੁਲਾਬ ਸਿੱਧੂ ਸਰਪੰਚਾਂ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਸੀ ਤੇ ਟੌਂਟਬਾਜ਼ੀ ਕਹਿ ਸਕਦੇ ਹਾਂ ਕਿ ਸਰਪੰਚਾਂ ਨੂੰ ਕੀਤੀ ਗਈ ਸੀ। ਸੋ ਇਸ ਗੀਤ ਨੂੰ ਸਰਪੰਚਾਂ ਨੇ ਜਦੋਂ ਸੁਣਿਆ, ਜਦੋਂ ਤੱਕ ਇਹ ਲਾਈਨ ਜਿਹੜੀ ਹੈ ਸਰਪੰਚਾਂ ਤੱਕ ਪਹੁੰਚੀ ਤਾਂ ਹਰ ਕਿਸੇ ਨੇ ਗੁਲਾਬ ਸਿੱਧੂ ਨੂੰ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। ਪਰ ਹੁਣ ਗੁਲਾਬ ਸਿੱਧੂ ਨੇ ਉਹਨਾਂ ਸਰਪੰਚਾਂ ਤੋਂ ਮਾਫੀ ਮੰਗੀ ਹੈ ਕਿ ਜਿਨ੍ਹਾਂ ਨੇ ਇਸ ਗੀਤ ਨੂੰ ਗਲਤ ਤਰੀਕੇ ਦੇ ਨਾਲ ਲਿਆ ਹੈ। ਸੋ ਇਸ ਦੌਰਾਨ ਗੁਲਾਬ ਸਿੱਧੂ ਨੇ ਗੱਲ ਕੀਤੀ ਹੈ ਕਿ ਉਸਨੇ ਇਸ ਲਾਈਨ ਜਿਹੜੀ ਹੈ ਉਹ ਸਿਰਫ ਇੱਕ ਐਂਟਰਟੇਨਮੈਂਟ ਦੇ ਜ਼ਰੀਏ ਤੋਂ ਪਾਈ ਸੀ, ਨਾ ਕਿ ਕਿਸੇ ਦੀਆਂ ਭਾਵਨਾਵਾਂ ਨੂੰ ਆਹਤ ਕਰਨ ਦੇ ਲਈ। ਸੋ ਇਸ ਦੌਰਾਨ ਮਾਫੀ ਮੰਗਦੇ ਹੋਏ ਗੁਲਾਬ ਸਿੱਧੂ ਨਜ਼ਰ ਆਏ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਲਾਬ ਸਿੱਧੂ। ਤੇ ਜਿਵੇਂ ਤੁਹਾਨੂੰ ਪਤਾ ਆਪਣਾ ਗਾਣਾ ਆਇਆ ਸੀ ਤੇ ਉਹਦੇ 'ਚ ਇੱਕ ਲਾਈਨ ਸੀਗੀ, ਸਰਪੰਚ ਵਾਲੀ, ਤੇ ਉਹਦੇ ਕਰਕੇ ਸਾਡੇ ਜਿੰਨੇ ਵੀ ਪੰਜਾਬ ਦੇ ਸਰਪੰਚ ਆ, ਮੌਜੂਦਾ ਸਰਪੰਚ ਆ, ਉਹਨਾਂ ਨੂੰ ਉਹ ਗੱਲ ਨਹੀਂ ਸਹੀ ਲੱਗੀ। ਪਰ ਅਸੀਂ ਇੱਕ ਐਂਟਰਟੇਨਮੈਂਟ ਲਈ ਇਹ ਗਾਣਾ ਗਾਇਆ ਸੀ। ਫਿਰ ਵੀ ਜੇ ਕਿਸੇ ਵੀ ਸਾਡੇ ਸਰਪੰਚ ਵੀਰ ਨੂੰ ਜਾਂ ਕਿਸੇ ਵੀ ਕਿਸੇ ਵੀ ਬੰਦੇ ਨੂੰ, ਕਿਸੇ ਵੀ ਵੀਰ ਨੂੰ, ਕਿਸੇ ਵੀ ਭਰਾ ਨੂੰ ਕੋਈ ਵੀ ਠੇਸ ਪਹੁੰਚੀ ਹੈ ਤਾਂ ਉਹਦੇ ਲਈ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ। ਤੁਹਾਡੇ ਛੋਟੇ ਭਰਾ, ਤੁਹਾਡੇ ਬੱਚੇ ਆ, ਆਪਣਾ ਛੋਟਾ ਭਰਾ ਆਪਣਾ ਬੱਚਾ ਸਮਝ ਕੇ ਜ਼ਰੂਰ ਮਾਫ ਕਰਿਓ। ਤੁਸੀਂ ਵੱਡੇ ਹੋ ਸਾਰੇ, ਪਿੰਡ ਦਾ ਸਰਪੰਚ ਸਾਰੇ ਪਿੰਡ ਦਾ ਮੇਨ ਮੁਖੀ ਹੁੰਦਾ ਤੇ ਤੁਸੀਂ ਵੱਡੇ ਹੋ, ਆਪਣਾ ਬੱਚਾ ਆਪਣਾ ਭਰਾ ਸਮਝ ਕੇ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।
ਇਸ ਦੌਰਾਨ ਦਿਲਜੀਤ ਦੋਸਾਂਝ ਵੀ ਲਾਈਵ ਹੋਏ ਨਜ਼ਰ ਆਏ ਨੇ। ਹਾਲਾਂਕਿ ਉਹਨਾਂ ਨੇ ਆਪਣੀ ਔਰਾ ਐਲਬਮ ਦਾ ਜ਼ਿਕਰ ਕੀਤਾ ਹੈ ਕਿ ਜਿਸ ਜਿਸ ਨੇ ਔਰਾ ਐਲਬਮ ਸੁਣ ਲਈ ਹੈ ਉਹ ਢੇਰ ਸਾਰਾ ਪਿਆਰ ਦਿਓ, ਤੇ ਜਿਸ ਨੇ ਫਿਲਹਾਲ ਇਸ ਐਲਬਮ ਨੂੰ ਨਹੀਂ ਸੁਣਿਆ ਉਹ ਸੁਣ ਕੇ ਦੱਸੋ ਕਿ ਐਲਬਮ ਕਿਹੋ ਜਿਹੀ ਹੈ। ਇਸ ਦੌਰਾਨ ਦਿਲਜੀਤ ਦੋਸਾਂਝ ਨੇ ਗੱਲਾਂ ਬਾਤਾਂ ਦੇ ਵਿੱਚ ਜਦੋਂ ਉਹਨਾਂ ਦਾ ਕੋਈ ਫੈਨ ਪੁੱਛਦਾ ਹੈ ਕਿ ਉਹਨਾਂ ਨੇ ਸਤਾਰਾਂ ਪ੍ਰੋ ਮੈਕਸ ਖਰੀਦ ਲਿਆ ਹੈ, ਤਾਂ ਦਿਲਜੀਤ ਦੋਸਾਂਝ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਉਸ ਕੋਲ ਲਾਸਟ ਜਿਹੜਾ ਫੋਨ ਸੀ ਉਹ ਪੰਦਰਾਂ ਪ੍ਰੋ ਮੈਕਸ ਸੀ। ਹਾਲਾਂਕਿ ਦਿਲਜੀਤ ਨੇ ਸੋਲਾਂ ਪ੍ਰੋ ਮੈਕਸ ਜਿਹੜਾ ਉਹ ਨਹੀਂ ਖਰੀਦਿਆ ਸੀ ਕਿਉਂਕਿ ਉਸ ਨੂੰ ਆਈਫੋਨ ਦਾ ਸੋਲਾਂ ਮਾਡਲ ਪਸੰਦ ਨਹੀਂ ਆਇਆ ਸੀ, ਤੇ ਹੁਣ ਵੀ ਸਤਾਰਾਂ ਪ੍ਰੋ ਮੈਕਸ ਖਰੀਦਣ ਦਾ ਸਿਰਫ ਇਹ ਕਾਰਨ ਹੈ ਕਿ ਦਿਲਜੀਤ ਨੂੰ ਔਰੇਂਜ ਕਲਰ ਬੇਹੱਦ ਪਸੰਦ ਹੈ। ਅਦਰਵਾਈਜ਼ ਜੇ ਔਰੇਂਜ ਕਲਰ ਸਤਾਰਾਂ ਮਾਡਲ ਦੇ ਵਿੱਚ ਨਹੀਂ ਆਂਦਾ ਤਾਂ ਉਹ ਸਿੱਧਾ ਅਠਾਰਾਂ ਪ੍ਰੋ ਮੈਕਸ ਹੀ ਖਰੀਦਦੇ। ਸੋ ਇਸ ਚੀਜ਼ ਦਾ ਖੁਲਾਸਾ ਦਿਲਜੀਤ ਦੋਸਾਂਝ ਨੇ ਆਪਣੇ ਇਸ ਲਾਈਵ ਦੇ ਵਿੱਚ ਵੀ ਕੀਤਾ ਹੈ।
ਮੇਰੇ ਬੈਗ 'ਚ ਚੰਗੀਆਂ ਚੀਜ਼ਾਂ, ਗੁਟਕਾ ਸਾਹਿਬ ਮੇਰੇ ਨਾਲ ਹਮੇਸ਼ਾ ਹੁੰਦਾ। ਇਹ ਮੇਰੇ ਨਾਲ, ਇਹ ਗੁਟਕਾ ਸਾਹਿਬ ਮੇਰੇ ਕੋਲੇ ਦੋ ਹਜ਼ਾਰ ਦਸ ਦਾ ਗੁਟਕਾ ਸਾਹਿਬ ਆਲਵੇਜ਼ ਮੇਰੇ ਨਾਲ, ਆਲਵੇਜ਼। ਸੁਖਮਨੀ ਸਾਹਿਬ, ਸਾਰੀ ਕਿਰਪਾ ਇੱਥੋਂ ਹੀ ਹੋਈ ਬਾਬਾ ਜੀ, ਉਹ ਪਰਮਾਤਮਾ ਤੋਂ ਹੀ। Love from Himachal, thank you ਜੀ। ਆਈਫੋਨ ਸੋਲਾਂ ਸਾਡਾ, ਹਾਂ ਬਾਈ, ਮੈਂ ਆਈਫੋਨ ਸੋਲਾਂ ਨਹੀਂ ਲਿਆ ਬਾਈ, ਮੇਰੇ ਕੋਲ ਪੰਦਰਾਂ ਸੀ, ਹੁਣ ਸਿੱਧਾ ਸਤਾਰਾਂ ਹੀ ਲਿਆ। ਮੇਰੇ ਕੋਲ ਸੋਲਾਂ ਨੰਬਰ ਨਹੀਂ ਸੀ ਠੀਕ ਲੱਗਾ ਮੈਨੂੰ। ਔਰੇਂਜ ਕਲਰ ਮੇਰਾ ਫੇਵਰੇਟ ਆ, ਤਾਂ ਲੈ ਲਿਆ ਹੁਣ, ਨਹੀਂ ਮੈਂ ਅਠਾਰਾਂ ਲੈਣਾ ਸੀ। ਤਿੰਨ ਛੇ ਤੇ ਨੌਂ, you know ਇਹ ਲੱਕੀ ਨੰਬਰ ਆ ਮੇਰੇ।
ਦੀਵਾਲੀ ਤੋਂ ਬਾਅਦ ਜਸਬੀਰ ਜੱਸੀ ਨੇ ਵੀ ਇੱਕ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਜਸਬੀਰ ਜੱਸੀ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਇਹ ਦੀਵਾਲੀ ਬਹੁਤ ਜਣਿਆਂ ਦੇ ਲਈ ਬਹੁਤ ਮਾੜੀ ਰਹੀ ਹੈ, ਕਿਉਂਕਿ ਪੰਜਾਬੀ ਇੰਡਸਟਰੀ ਦੇ ਬਹੁਤ ਮੰਨੇ ਪ੍ਰਮੰਨੇ ਚਿਹਰੇ, ਬਹੁਤ ਜਾਣੇ ਪਹਿਚਾਣੇ ਨਾਮ ਜਿਹੜੇ ਨੇ ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਕਰ ਗਏ। ਚਾਹੇ ਉਹ ਆਪਾਂ ਪੰਜਾਬ ਦਾ ਜ਼ਿਕਰ ਕਰ ਲਈਏ, ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਕਈ ਲੋਕਾਂ ਨੇ ਝੱਲੀ, ਉਸ ਤੋਂ ਬਾਅਦ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋ ਗਿਆ, ਉਸ ਤੋਂ ਬਾਅਦ ਵਰਿੰਦਰ ਘੁੰਮਣ ਦਾ ਜ਼ਿਕਰ ਕਰ ਲਈਏ, ਚਾਹੇ ਆਪਾਂ ਚਰਨਜੀਤ ਆਹੂਜਾ ਜੀ ਦਾ ਜ਼ਿਕਰ ਕਰ ਲਈਏ। ਹਾਲਾਂਕਿ ਇਹ ਖਾਸ ਵੀਡੀਓ ਜਸਬੀਰ ਜੱਸੀ ਨੇ ਚਰਨਜੀਤ ਆਹੂਜਾ ਜੀ ਦੇ ਲਈ ਸਾਂਝੀ ਕੀਤੀ ਸੀ ਕਿ ਅਕਸਰ ਜਸਬੀਰ ਜੱਸੀ ਨੂੰ ਚਰਨਜੀਤ ਆਹੂਜਾ ਦਾ ਫੋਨ ਆਉਂਦਾ ਸੀ ਦੀਵਾਲੀ ਦੇ ਖਾਸ ਮੌਕੇ ਤੇ ਵਧਾਈਆਂ ਦੇਣ ਦੇ ਲਈ, ਪਰ ਅੱਜ ਜਦੋਂ ਕਿਸੇ ਦਾ ਫੋਨ ਨਹੀਂ ਆਇਆ ਤਾਂ ਜਸਬੀਰ ਜੱਸੀ ਨੂੰ ਇੱਕ ਕਮੀ ਜਿਹੜੀ ਹੈ ਕਾਫੀ ਖਲੀ ਹੈ ਤੇ ਇਸ ਦੌਰਾਨ ਉਹਨਾਂ ਨੇ ਵੀਡੀਓ ਭਾਵੁਕ ਮਨ ਦੇ ਨਾਲ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਦੀਵਾਲੀ ਕਦੀ ਵੀ ਜ਼ਿਆਦਾ ਬਹੁਤ ਪਟਾਖਿਆਂ ਨਾਲ ਜਾਂ ਇੱਦਾਂ ਚੀਜ਼ਾਂ ਦੇ ਨਾਲ ਨਹੀਂ ਮਨਾਈ। ਮੈਂ ਹਮੇਸ਼ਾ, ਕਿਉਂਕਿ ਜਦੋਂ ਤੋਂ ਅਸੀਂ ਪਿੰਡੋਂ ਤੁਰੇ ਹਾਂ, ਪਿੰਡੋਂ ਆਏ ਹਾਂ ਘਰ ਛੱਡ ਕੇ, ਤੇ ਕਦੀ ਜ਼ਿਆਦਾ ਪਰਿਵਾਰ ਨਾਲ ਮੌਕਾ ਹੀ ਨਹੀਂ ਮਿਲਿਆ ਕਿ ਅਸੀਂ ਬੈਠ ਕੇ ਦੀਵਾਲੀ ਮਨਾਈਏ। ਹਮੇਸ਼ਾ ਜਾਂ ਤਾਂ ਕੋਈ ਨਾ ਕੋਈ ਫਿਰ ਬਾਅਦ ਦੇ ਵਿੱਚ ਚਲੋ ਸ਼ੋਅ ਹੋਣ ਲੱਗ ਗਏ, ਪਰ ਪਹਿਲਾਂ ਵੀ ਇਕੱਲੇ ਹੀ ਤੁਰੇ ਫਿਰਦੇ ਹੁੰਦੇ ਸੀ ਜਾਂ ਕਿਤੇ ਨਾ ਕਿਤੇ ਬੈਠ ਜਾਂਦੇ ਸੀਗੇ ਮਾੜਾ ਮੋਟਾ। ਤੇ ਦੀਵਾਲੀ ਦਾ ਮੌਸਮ ਤੇ ਹਮੇਸ਼ਾ ਹੀ ਇੱਦਾਂ ਰਿਹਾ, ਥੋੜ੍ਹਾ ਉਦਾਸ ਹੀ ਰਿਹਾ, ਪਰ ਇਸ ਵਾਰ ਜਿਹੜੀ ਦੀਵਾਲੀ ਹੈ ਉਹ ਬਹੁਤ ਜ਼ਿਆਦਾ ਉਦਾਸ ਕਰਕੇ ਗਈ, ਜਿਹਦੇ ਵਿੱਚੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਹੜ੍ਹ ਹੀ ਇੰਨੇ ਆ ਗਏ ਕਿ ਉਸ ਦੇ ਵਿੱਚ ਹੀ ਇੰਨਾ ਜ਼ਿਆਦਾ ਇਨਵੋਲਵ ਹੋ ਗਏ ਤੇ ਇੰਨੇ ਉਦਾਸ ਹੋ ਗਏ ਕਿ ਉਹ ਦੁੱਖ ਜਿਹੜਾ ਸੀ ਉਹ ਝੱਲਿਆ ਨਹੀਂ ਸੀ ਜਾਂਦਾ। ਉਹਦੇ ਦਰਮਿਆਨ ਹੀ ਫਿਰ ਭੱਲਾ ਸਾਹਿਬ ਚਲੇ ਗਏ, ਜਸਵਿੰਦਰ ਭੱਲਾ ਭਾਜੀ, then Guru ji ਜਨਾਬ ਚਰਨਜੀਤ ਅਹੂਜਾ ਸਾਹਿਬ ਉਹ ਚਲੇ ਗਏ, ਰਾਜਵੀਰ ਜਵੰਦਾ, ਉਹ ਘੁੰਮਣ ਸਾਹਿਬ ਔਰ ਖਾਨ ਸਾਹਿਬ ਦੇ ਮੰਮੀ ਡੈਡੀ ਇੱਕਦਮ ਹੀ ਅਚਾਨਕ। ਇਹ ਵਾਲੀ ਦੀਵਾਲੀ ਜਿਹੜੀ ਹੈ ਇਹ ਬਹੁਤ ਜ਼ਿਆਦਾ ਉਦਾਸ ਕਰਕੇ ਗਈ ਹੈ। ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਉਹ ਅਲੱਗ ਤਰੀਕੇ, ਇਹ ਅਲੱਗ ਤਰ੍ਹਾਂ ਦਾ ਟਰਾਮਾ ਦੇ ਕੇ ਗਈ ਇਹ ਵਾਲੀ ਦੀਵਾਲੀ ਜਿਹੜੀ ਸੀ। ਤੇ ਮੈਂ ਗੁਰੂ ਜੀ ਨੂੰ ਯਾਦ ਕਰ ਰਿਹਾ ਸੀਗਾ, ਅਹੂਜਾ ਸਾਹਿਬ ਨੂੰ, ਕਿਉਂਕਿ ਮੈਂ ਦੋ ਤਿੰਨ ਲੋਕਾਂ ਨੂੰ ਹੀ ਫੋਨ, ਜਦੋਂ ਦੀਵਾਲੀ ਆਉਣੀ ਤੇ ਮੈਂ ਫੋਨ ਕਰ ਲੈਣਾ, ਜੇ ਉਦਾਸ ਹੋਣਾ ਤਾਂ ਵੀ ਫੋਨ ਕਰ ਲੈਣਾ, ਜੇ ਥੋੜ੍ਹੇ ਜਿਹੇ ਖੁਸ਼ ਹੋਣਾ ਤਾਂ ਵੀ ਫੋਨ ਕਰ ਲੈਣਾ। ਸਭ ਤੋਂ ਪਹਿਲਾਂ ਫੋਨ ਜਿਹੜਾ ਮੈਂ ਗੁਰੂ ਜੀ ਨੂੰ ਹੀ ਕਰਦਾ ਹੁੰਦਾ ਸੀ ਤੇ ਉਹਨਾਂ ਨੂੰ ਵੀ ਮੈਂ ਫੋਨ ਕਰਦਿਆਂ ਦੇਖਿਆ ਹੋਇਆ ਸੀ ਲੋਕਾਂ ਨੂੰ, ਜਾਂ ਉਹਨਾਂ ਨੂੰ ਫੋਨ ਸੁਣਦਿਆਂ ਦੇਖੇ ਸੁਣਿਆ ਹੋਇਆ ਸੀ ਤੇ ਬੜੀ ਯਾਦ ਆ ਰਹੀ ਸੀ। ਉਹ ਹਮੇਸ਼ਾ ਆਪਣੇ ਜਿਹੜੀ ਦੀਵਾਲੀ ਸੀਗੀ, ਕਦੀ ਕਦੀ ਮੈਨੂੰ ਇੱਕ ਇਹ ਵੀ ਚੀਜ਼ ਯਾਦ ਆ, ਉਦੋਂ ਲੈਂਡਲਾਈਨ ਤੋਂ ਫੋਨ ਕਰਦੇ ਹੁੰਦੇ ਸੀ ਤੇ ਗੁਰੂ ਜੀ ਨੇ ਜਿਹੜੇ ਦੋ ਚਾਰ ਪੰਜ ਲੋਕਾਂ ਨੂੰ ਫੋਨ ਕਰਨਾ ਤੇ ਉਹ ਲਾਈਨਾਂ ਨਾ ਮਿਲਣੀਆਂ, ਕਹਿਣਾ ਕਿ ਚੱਲ ਕੋਈ ਨਹੀਂ ਦੁਬਾਰਾ ਥੋੜ੍ਹਾ ਜਿਹਾ ਹੋਰ ਲੇਟ ਕਰਾਂਗੇ, ਫਿਰ ਹੁਣ ਦਸ ਸਾਢੇ ਦਸ ਵਜੇ ਕਰਾਂਗੇ, ਅਜੇ ਲੋਕ ਜਿਹੜੇ ਬਿਜ਼ੀ ਨੇ, ਲਾਈਨਾਂ ਬਿਜ਼ੀ ਨੇ, ਫਿਰ ਕਰਾਂਗੇ। ਤੇ ਮੈਂ ਸਾਰਾ ਦਿਨ ਉਹਨਾਂ ਨੂੰ ਦੇਖਦਾ ਸੀਗਾ, ਸਾਰਾ ਦਿਨ ਉਹ ਜਿਨ੍ਹਾਂ ਲੋਕਾਂ ਨੂੰ ਫੋਨ ਕਰਦੇ ਸੀ, ਜਿਹਦੇ ਵਿੱਚ ਮਾਸਟਰ ਬਸੰਤ ਜੀ ਹੁੰਦੇ ਸੀਗੇ, ਹਰੀ ਓਮ ਜਿਹੜੇ ਮਿਊਜ਼ਿਕ ਕਰਦੇ ਸੀ, ਬਬਲੂ ਹੁਣੀ, ਜੈਦੇਵ ਹੁਣੀ, ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਸੀ ਸਾਰੇ ਲੋਕ, ਤੇ ਕਨ੍ਹਈਆ, ਉਹਨਾਂ ਲੋਕਾਂ ਨੂੰ ਫੋਨ ਕਰਦੇ ਸੀ ਤੇ ਮੈਨੂੰ ਬੜਾ ਅੱਛਾ ਲੱਗਦਾ ਸੀ। ਇੱਕ ਮਹਿੰਦਰ ਜੀ ਸੈਕਸੋਫੋਨ ਤੇ ਹੈਗੇ ਆ, ਜਾਂ ਸ਼ਾਮ ਭਾਜੀ ਹੁੰਦੇ ਸੀ, ਸ਼ਾਮ ਪਟੇਜਾ ਜੀ ਉਹਨਾਂ ਦੇ ਪਹਿਲੇ ਸ਼ਾਗਿਰਦ ਸੀਗੇ, ਉਹ ਬੜਾ ਚੰਗਾ ਲੱਗਦਾ ਸੀ। ਉਹ ਤੋਂ ਚੀਜ਼ਾਂ ਸਿੱਖੀਆਂ ਕਿ ਯਾਰ, ਫਿਰ ਮੈਂ ਕਹਿਣਾ ਗੁਰੂ ਜੀ ਕਿ ਤੁਸੀਂ ਇਹਨਾਂ ਨੂੰ ਹਰ ਵਾਰੀ ਫੋਨ ਕਰਦੇ ਹੋ ਤੇ ਕੀ ਕਿੱਦਾਂ ਫੀਲ ਹੁੰਦਾ? ਉਹ ਕਹਿੰਦੇ ਯਾਰ ਕਿ ਵੱਡੇ ਬੰਦਿਆਂ ਨੂੰ ਤੇ ਫੋਨ ਸਾਰੇ ਕਰਦੇ ਆ, ਵੱਡੇ ਲੋਕਾਂ ਨੂੰ ਜਾਂ ਜਾਂ ਜਿਨ੍ਹਾਂ ਨੂੰ ਉਹਨਾਂ ਨੇ ਖੁਸ਼ ਕਰਨਾ ਹੁੰਦਾ ਉਹਨਾਂ ਨੂੰ ਤਾਂ ਫੋਨ ਕਰਦੇ ਹੀ ਕਰਦੇ ਆ, ਪਰ ਇਸ ਇਹਨਾਂ ਲੋਕਾਂ ਨੂੰ ਫੋਨ ਕਰਨਾ ਜ਼ਰੂਰੀ ਹੁੰਦਾ, ਜਿਹੜੇ ਤੁਹਾਡੇ ਆਲੇ ਦੁਆਲੇ ਹੁੰਦੇ ਜਾਂ ਤੁਹਾਡੇ ਕੰਮ ਦੇ ਵਿੱਚ ਸਹਾਈ ਹੁੰਦੇ ਆ ਜਾਂ ਤੁਹਾਡੇ ਯਾਰ ਦੋਸਤ ਐਕਚੁਅਲੀ ਇਹ ਹੁੰਦੇ ਨੇ। ਸੋ ਇਹ ਵਾਲੀ ਦੀਵਾਲੀ ਜਿਹੜੀ ਹੈ ਗੁਰੂ ਜੀ ਨੂੰ ਯਾਦ ਕਰ ਰਹੇ ਹਾਂ ਬਹੁਤ, ਅਹੂਜਾ ਸਾਹਿਬ ਨੂੰ, ਉਹਨਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਯਾਦ ਕਰ ਰਹੇ। ਜਦੋਂ ਪਟਾਖੇ ਲੋਕੀ ਜ਼ਿਆਦਾ ਚਲਾਉਂਦੇ ਸੀ, ਕਹਿੰਦੇ ਯਾਰ ਇਹ ਪੋਲਿਊਸ਼ਨ, ਉਸ ਟਾਈਮ ਤੇ ਕਹਿੰਦੇ ਹੁੰਦੇ ਸੀ ਵੀ ਇਹ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦੀ ਹੈ। ਤੇ ਹੋਰ ਵੀ ਕਈ ਸ- ਕਈ ਚੀਜ਼ਾਂ ਜਿਹੜੀਆਂ ਉਹਨਾਂ ਦੇ ਨਾਲ ਬਿਤਾਈਆਂ ਜ਼ਿੰਦਗੀ ਦੇ ਵਿੱਚ, ਉਹ ਯਾਦ ਆਉਂਦੀਆਂ ਨੇ। ਸੋ ਇਹ ਦੀਵਾਲੀ ਜਿਹੜੀ ਅਲਟੀਮੇਟਲੀ ਜਿਹੜੀ ਸਾਰੀ ਦੀਵਾਲੀ ਹੈ, ਇਹ ਉਦਾਸ ਕਰਕੇ ਗਈ ਹੈ, ਪਰ ਲੋਕੀ ਜਿਹੜੇ ਹੈ ਉਹ ਉਹਨਾਂ ਨੂੰ ਯਾਦ ਕਰ ਰਹੇ ਆ, ਉਹਨਾਂ ਦੇ ਗਾਣਿਆਂ ਨੂੰ ਯਾਦ ਕਰਨਗੇ, ਭੱਲਾ ਸਾਹਿਬ ਦੀਆਂ ਫਿਲਮਾਂ ਨੂੰ ਯਾਦ ਕਰਨਗੇ, ਰਾਜਵੀਰ ਜਵੰਦਾ ਦੀ ਪਰਫਾਰਮੈਂਸ ਨੂੰ ਯਾਦ ਕਰਨਗੇ ਤੇ ਬਾਕੀ ਸਾਰੇ ਜਿੰਨੇ ਵੀ ਲੋਕ ਜਿਹੜੇ ਅਹ, ਹੈਗੇ ਆ ਉਹ ਉਹਨਾਂ ਦੀ ਯਾਦਾਂ ਦੇ ਵਿੱਚ ਡੁੱਬੇ ਹੋਏ ਆ। ਸੋ ਇਹ ਦੀਵਾਲੀ ਥੋੜੀ ਅਲੱਗ ਟਰਾਮਾ ਦੇ ਕੇ ਗਈ। Thank you so much.
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
ਮਾਂ ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।